ਗੁਰਪਤਵੰਤ ਪੰਨੂ ਹੈ, ਉਹਨੂੰ ਮੈਂ ਸਿੱਧੀ ਚੇਤਾਵਨੀ ਦਿੰਦਾ ਹਾਂ, ਜੇ ਤੇਰੇ ਦੇ ਵਿੱਚ ਦਮ ਹੈ, ਤੂੰ ਮੰਦਰ ਉਡਾਉਣ ਦੀ ਤਾਂ ਗੱਲ ਛੱਡ, ਤੂੰ ਸਾਡੇ ਨਾਲ ਆ ਕੇ ਮਿਲ, ਤੈਨੂੰ ਨਾ ਸੋਧ ਦੀਏ ਤਾਂ ਤਾਂ ਕਹੀਂ। ਜਦੋਂ ਤੱਕ ਮੇਰੇ 'ਚ ਸਾਹ ਨੇ, ਅਸੀਂ ਖਾਲਿਸਤਾਨ ਨਹੀਂ ਬਣਨ ਦਾਂਗੇ। ਮਰ ਜਾਂਗੇ, ਮਿਟ ਜਾਂਗੇ, ਪਰ ਖਾਲਿਸਤਾਨ ਨਹੀਂ ਬਣਨ ਦਾਂਗੇ। ਖਾਲਿਸਤਾਨ ਮੁਰਦਾਬਾਦ ਹੈ, ਸੀ ਤੇ ਰਹੇਗਾ। ਤੁਹਾਡੇ ਡੇਲੇ ਕੱਢ ਕੇ ਨਾ ਬਾਹਰ ਰੱਖ ਦਈਏ, ਤੁਹਾਨੂੰ ਦੱਸ ਦਾਂਗੇ ਗੁਰਪਤਵੰਤ ਪੰਨੂ ਜੀ ਵੀ ਅਸੀਂ ਵੀ ਤੁਹਾਡੇ ਨਾਲ ਖਹਿਣ ਨੂੰ ਤਿਆਰ ਹਾਂ।
ਵੀ ਇਹ ਸਿਕਿਉਰਿਟੀ ਲੈਣ ਵਾਸਤੇ, ਗਨਮੈਨ ਲੈਣ ਵਾਸਤੇ ਇਦਾਂ ਦੀਆਂ ਗੱਲਾਂ ਕਰਦੇ ਨੇ, ਭੜਕਾਊ ਭਾਸ਼ਣ ਦਿੰਦੇ।
ਸਾਡੇ ਧਰਮ ਨੂੰ ਉਡਾਉਣ ਦੀਆਂ ਗੱਲਾਂ ਕਰਦੇ ਨੇ, ਮੰਦਰ ਮਸਜਿਦਾਂ ਉਡਾਉਣ ਦੀਆਂ ਗੱਲਾਂ ਕਰਦੇ ਨੇ। ਜੇ ਤੁਹਾਡੇ 'ਚ ਦਮ ਹੈ ਤਾਂ ਸਿੱਧਾ ਆ ਕੇ ਮਿਲ ਲਓ, ਫਿਰ ਤੁਹਾਨੂੰ ਦੱਸ ਦਾਂਗੇ ਮੰਦਰ ਕਿਵੇਂ ਉੱਡਦੇ ਆ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਲੋਕ ਸਿਰਫ ਧਮਕੀਆਂ ਦੇਣ ਵਾਲੇ ਨੇ?
ਲੋਕ ਚਾਹੁੰਦੇ ਨੇ ਵੀ ਦੇਸ਼ ਦਾ ਮਾਹੌਲ ਖਰਾਬ ਹੋਵੇ, ਦੇਸ਼ ਦਾ ਮਾਹੌਲ ਖਰਾਬ ਹੋਵੇ ਤੇ ਅਸੀਂ ਖਾਲਸਾ ਰਾਜ ਲੈ ਕੇ ਆਈਏ।
ਹੂੰ ਤੁਸੀਂ ਚੈਲੰਜ ਕਰ ਰਹੇ ਹੋ।
ਹਾਂਜੀ।
ਮੈਂ ਸਾਹਿਲ ਜੀ ਇਹ ਗੱਲ ਕਰਦਾ, ਬਹੁਤ ਆਪਣੇ ਆਪ ਨੂੰ ਜਿਹੜੇ ਹਿੰਦੂ ਧਰਮ ਦੀ ਰੱਖਿਆ ਕਰਨ ਵਾਲੇ ਕਹਿੰਦੇ ਆ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਸਭ ਦੇ ਆਪਣੇ ਆਪਣੇ ਰਸਤੇ ਨੇ?
ਹਰ ਬੰਦਾ ਆਪਣੀ ਰਾਜਨੀਤੀ ਕਰਦਾ ਹੈ, ਕੋਈ ਧਰਮ ਦਾ ਕੰਮ ਕਰਦਾ, ਕੋਈ ਸੇਵਾ ਦਾ ਕੰਮ ਕਰਦਾ ਹੈ, ਪਰ ਜਿੱਥੇ ਗੱਲ ਹਿੰਦੂਆਂ ਦੀ ਹੋ ਜੇ ਤਾਂ ਹਿੰਦੂ ਮੰਦਰ ਉਡਾਉਣ ਦੀ ਹੋਵੇ ਤਾਂ ਉਸ ਦੇ ਖਿਲਾਫ ਸਾਨੂੰ ਇਕੱਠੇ ਹੋ ਕੇ ਡਟ ਕੇ ਲੜਨਾ ਚਾਹੀਦਾ ਹੈ।
ਗੋਲਡੀ ਬਰਾੜ ਬੈਠਾ, ਉਹ ਵੀ ਅਕਸਰ ਉੱਥੋਂ ਜ਼ਿੰਮੇਵਾਰੀਆਂ ਲੈਂਦੇ ਨੇ ਵੀ ਅਸੀਂ ਫਲਾਣੇ ਨੂੰ ਮਾਰ ਦਾਂਗੇ, ਫਿਰੌਤੀਆਂ ਵੀ ਮੰਗੀਆਂ ਜਾਂਦੀਆਂ ਨੇ। ਇਕੱਲੇ ਹਿੰਦੂ ਧਰਮ ਦੀ ਗੱਲ ਕਰਦੇ ਹੋ ਜਾਂ ਪੰਜਾਬੀਅਤ ਦੀ ਗੱਲ ਕਰਦੇ ਹੋ?
ਜੇ ਸਰਕਾਰ ਦਾ ਡੰਡਾ ਹੋਵੇ ਤਾਂ ਸਰਕਾਰ ਨੇ ਨੱਥ ਪਾਈ ਹੋਵੇ, ਕਿਸੇ ਦੀ ਕੀ ਔਕਾਤ ਹੈ, ਕੀ ਗੋਲਡੀ ਬਰਾੜ ਕਰੂਗਾ, ਕੀ ਗੁਰਪਤਵੰਤ ਪੰਨੂ ਕਰੂਗਾ।
ਮੈਨੂੰ ਲੱਗਦਾ ਬਹੁਤ ਲੋਕ ਐਸੇ ਨੇ ਜਿਹੜੇ ਕਹਿੰਦੇ ਵੀ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਅਸੀਂ ਸਿਰਫ ਏਕਾ ਪਿਆਰ ਨਾਲ ਰਹਿਣਾ ਚਾਹੁੰਦੇ ਹਾਂ।
ਕਿ ਖਾਲਿਸਤਾਨ ਦੇ ਆਉਣ ਨਾਲ ਜਿੱਥੇ ਪੰਜਾਬ ਦਾ ਮਾਹੌਲ ਖਰਾਬ ਹੋਏਗਾ, ਉੱਥੇ ਕਤਲੇਆਮ ਵੀ ਹੋਣਗੇ।
ਜਿਹੜਾ ਪੰਜਾਬੀਆਂ ਨੂੰ ਕੁੱਟਦਾ, ਲੁੱਟਦਾ, ਉਹਨੂੰ ਇਹ ਪੂਜਦੇ ਨੇ, ਉਹਦੀ ਸਰਕਾਰ ਬਣਾਉਂਦੇ ਆ। ਉਦੋਂ ਬਾਅਦ ਤਾਂ ਕਾਂਗਰਸ ਦੀ ਸਰਕਾਰ ਬਣਾਤੀ ਸੀ ਪੰਜਾਬੀਆਂ ਨੇ। ਕਹਿੰਦੇ ਵੀਆਈਪੀ ਕਲਚਰ ਖਤਮ ਕਰਨਾ। ਵੀਆਈਪੀ ਕਲਚਰ ਕੀ ਹੁੰਦਾ? ਸਿਕਿਉਰਿਟੀ ਲੈ ਲਈ, ਲੋਕਾਂ ਨੂੰ ਆਪਣੇ ਨੇੜੇ ਨਹੀਂ ਲੱਗਣ ਦੇਣਾ, ਸਾਰਾ ਕੁਝ ਇਹ ਲੋਕ ਕਹਿੰਦੇ ਸੀ। ਪਰ ਅੱਜ ਅੱਜ ਕੀ ਹੋ ਰਿਹਾ? ਉਹਨਾਂ ਤੋਂ ਦੁੱਗਣੇ ਇਹਨਾਂ ਨੇ ਗਨਮੈਨ ਵੀ ਲੈ ਰੱਖੇ ਨੇ।
ਜੇ ਉਹਨਾਂ ਨੂੰ ਖਤਰਾ ਨਹੀਂ ਹੈ ਤਾਂ ਸਿਕਿਉਰਿਟੀ ਵਿਡਰੋਲ ਕਰ ਦੇਣ। ਕਿਉਂ ਉਹਨਾਂ ਨੇ ਆਪਣੀ ਘਰ ਵਾਲੀ ਨੂੰ ਇੰਨੇ ਇੰਨੇ ਗਨਮੈਨ ਦੇ ਰੱਖੇ ਨੇ? ਕਿਉਂ ਮੰਤਰੀਆਂ ਦੇ ਅੱਗੇ ਪਾਇਲਟ ਜਿਪਸੀਆਂ ਦੇ ਰੱਖੀਆਂ? ਗੱਲਾਂ ਕਰਦੇ ਸੀਗੇ ਵੀ ਅਸੀਂ ਪੰਜਾਬ 'ਚ ਵੀਆਈਪੀ ਕਲਚਰ ਖਤਮ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਪੰਜਾਬ ਦੀ ਪੰਜਾਬ ਦੀ ਅਮਨ ਸ਼ਾਂਤੀ ਬਾਰੇ। ਤੁਸੀਂ ਅਕਸਰ ਦੇਖਦੇ ਹੋ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤੇ ਮਾਨ ਸਾਹਿਬ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਪਰ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਮਿਲਦਾ ਕਿ ਵਾਰਦਾਤਾਂ ਬਹੁਤ ਹੁੰਦੀਆਂ ਨੇ। ਜਦੋਂ ਦੀ ਸਰਕਾਰ ਚੇਂਜ ਹੋਈ ਹੈ, ਵਾਰਦਾਤਾਂ 'ਚ ਵਾਧਾ ਵੀ ਹੋਇਆ, ਨਸ਼ੇ 'ਚ ਵੀ ਵਾਧਾ ਹੋਇਆ। ਇਸੇ ਤਰ੍ਹਾਂ ਬਾਹਰ ਬੈਠੇ ਕੁਝ ਲੋਕ ਨੇ ਜਿਹੜੇ ਉਹ ਸਾਡੇ ਪੰਜਾਬ ਦੀ ਕਾਨੂੰਨ ਵਿਵਸਥਾ, ਅਮਨ ਸ਼ਾਂਤੀ ਨੂੰ ਖਰਾਬ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ। ਉਹਨਾਂ ਦੇ ਵਿੱਚ ਹੀ ਹੈ ਗੁਰਪਤਵੰਤ ਸਿੰਘ ਪੰਨੂ, ਜਿਹੜੇ ਕਹਿੰਦੇ ਅਸੀਂ ਖਾਲਸੇ ਦਾ ਰਾਜ ਲਿਆਉਣਾ, ਖਾਲਿਸਤਾਨ ਦਾ ਰਾਜ ਹੋਊਗਾ ਜਿਹੜਾ। ਅਕਸਰ ਤੁਸੀਂ ਦੇਖਦੇ ਹੋ ਹੇਟ ਸਪੀਚ ਉਹਨਾਂ ਦੀ ਆਉਂਦੀ ਹੈ, ਕਦੇ ਦੁਰਗਿਆਣਾ ਮੰਦਿਰ ਨੂੰ ਉਡਾਉਣ ਦੀ ਗੱਲ ਕਰਦੇ ਨੇ, ਪੰਜਾਬ ਦੇ ਸੀਐਮ ਨੂੰ ਉਡਾਉਣ ਦੀ ਗੱਲ ਕਰਦੇ ਨੇ, ਹੋਰ ਅਕਸਰ ਪੀਐਮ ਨੂੰ, ਸੀਐਮ ਨੂੰ, ਕੀ ਬਹੁਤ ਵੱਡੀਆਂ ਗੱਲਾਂ ਨੇ ਜਿਹੜੀਆਂ ਉਹ ਅਕਸਰ ਸੋਸ਼ਲ ਮੀਡੀਆ ਦੇ ਰਾਹੀਂ ਵਾਇਰਲ ਹੁੰਦੀਆਂ ਨੇ। ਉਹਨਾਂ ਦਾ ਵਿਰੋਧ ਵੀ ਹੁੰਦਾ। ਵਿਰੋਧ ਦੇ ਵਿੱਚ ਅਕਸਰ ਹਿੰਦੂ ਨੇਤਾ, ਹਿੰਦੂ ਲੀਡਰ ਤੁਸੀਂ ਦੇਖੇ ਨੇ ਜਿਹੜੇ ਆਪਣੇ ਸਮਾਜ ਦੇ ਪੈਰੋਕਾਰ ਨੇ, ਉਹ ਵੀ ਅੱਗੇ ਆਉਂਦੇ ਨੇ। ਇਸੇ ਤਰ੍ਹਾਂ ਗੱਲਬਾਤ ਕਰਨ ਲਈ ਸਾਡੇ ਨਾਲ ਪਟਿਆਲਾ ਤੋਂ ਸਾਹਿਲ ਗੋਇਲ ਜੀ ਜੁੜੇ ਨੇ, ਜਿਹੜੇ ਹਿੰਦੂ ਧਰਮ ਨਾਲ ਬਿਲੋਂਗ ਕਰਦੇ ਨੇ ਤੇ ਸਮਾਜ ਸੇਵੀ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਬਾਈ।
ਸਤਿ ਸ਼੍ਰੀ ਅਕਾਲ ਜੀ, ਮੈਂ ਸਾਹਿਲ ਗੋਇਲ ਪਟਿਆਲੇ ਤੋਂ ਜੀ।
ਸਤਿ ਸ਼੍ਰੀ ਅਕਾਲ ਜੀ। ਸਾਹਿਲ ਜੀ, ਕੀ ਕਹਿਣਾ ਚਾਹੁੰਦੇ ਹੋ? ਗੁਰਪਤਵੰਤ ਪੰਨੂ ਨੇ ਜਿਹੜਾ ਪਿੱਛੇ ਬਿਆਨ ਦਿੱਤਾ ਹੈ, ਉਹਦੇ ਤੇ ਤੁਹਾਨੂੰ ਬੜਾ ਗੁੱਸਾ ਤੁਹਾਡਾ ਮੈਂ ਦੇਖਿਆ, ਆਪਣੀ ਗੱਲਬਾਤ ਚੱਲਦੀ ਸੀ, ਕੀ ਕਹਿਣਾ ਚਾਹੁੰਦੇ ਵੀ ਦੁਰਗਿਆਣਾ ਮੰਦਿਰ ਕਹਿੰਦਾ ਉਡਾ ਦੇਣਾ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਗੱਲ ਇਹ ਹੈ ਵੀ ਜਿਹੜਾ ਗੁਰਪਤਵੰਤ ਪੰਨੂ ਹੈ ਉਹ ਇੱਕ ਅੱਤਵਾਦੀ ਹੈ, ਇਹਨੂੰ ਨੱਥ ਪਾਣੀ ਚਾਹੀਦੀ ਹੈ ਸਰਕਾਰਾਂ ਨੂੰ।
ਹੂੰ ਹੂੰ ਹੂੰ
ਤੇ ਜਿਹੜਾ ਗੁਰਪਤਵੰਤ ਪੰਨੂ ਹੈ ਉਹਨੂੰ ਮੈਂ ਸਿੱਧੀ ਚੇਤਾ*ਵਨੀ ਦਿੰਦਾ ਹਾਂ, ਜੇ ਤੇਰੇ ਦੇ ਵਿੱਚ ਦਮ ਹੈ ਤੂੰ ਮੰਦਰ ਉਡਾਉਣ ਦੀ ਤਾਂ ਗੱਲ ਛੱਡ, ਤੂੰ ਸਾਡੇ ਨਾਲ ਆ ਕੇ ਮਿਲ।
ਹੂੰ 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 ਹੂੰ
ਮੈਂ ਸਾਹਿਲ ਗੋਇਲ ਗੁੜ ਮੰਡੀ ਪਟਿਆਲੇ ਵਿੱਚ ਰਹਿੰਦਾ ਹਾਂ।
ਹੂੰ
ਅਠਾਨਵੇਂ ਪਚਵੰਜਾ ਦਸ ਬਾਨਵੇਂ ਜ਼ੀਰੋ ਮੇਰਾ ਦੋ ਨੰਬਰ ਹੈ, ਮੋਬਾਈਲ ਨੰਬਰ।
ਹੂੰ
ਜੇ ਤੇਰੇ 'ਚ ਦਮ ਹੈ ਤੂੰ ਸਾਨੂੰ ਆ ਕੇ ਮਿਲ, ਤੈਨੂੰ ਨਾ ਸੋਧ ਦੀਏ ਤਾਂ ਤਾਂ ਕਹੀਂ।
ਹੂੰ ਤੁਸੀਂ ਚੈਲੰਜ ਕਰ ਰਹੇ ਹੋ।
ਹਾਂਜੀ,
ਮੈਂ ਸਾਹਿਲ ਜੀ ਇਹ ਗੱਲ ਕਰਦਾ, ਬਹੁਤ ਆਪਣੇ ਆਪ ਨੂੰ ਜਿਹੜੇ ਹਿੰਦੂ ਧਰਮ ਦੀ ਰੱਖਿਆ ਕਰਨ ਵਾਲੇ ਕਹਿੰਦੇ ਆ, ਤੁਹਾਡੇ ਵਿੱਚ ਸ਼ਿਵ ਸੈਨਾ ਵੀ ਬਹੁਤ ਬਣੀਆਂ ਹੋਈਆਂ ਨੇ ਜਿਹੜੇ ਕਹਿੰਦੇ ਅਸੀਂ ਰਾਖੇ ਹਾਂ ਹਿੰਦੂਤਵ ਦੇ, ਹਿੰਦੂਤਵ ਦੇ ਅਸੀਂ ਰਾਖੇ ਹਾਂ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਸਭ ਦੇ ਆਪਣੇ ਆਪਣੇ ਰਸਤੇ ਨੇ?
ਦੇਖੋ, ਗੱਲ ਇਹ ਹੈ ਵੀ ਹਰ ਬੰਦਾ ਆਪਣੀ ਰਾਜਨੀਤੀ ਕਰਦਾ ਹੈ, ਕੋਈ ਧਰਮ ਦਾ ਕੰਮ ਕਰਦਾ, ਕੋਈ ਸੇਵਾ ਦਾ ਕੰਮ ਕਰਦਾ ਹੈ, ਪਰ ਜਿੱਥੇ ਗੱਲ ਹਿੰਦੂਆਂ ਦੀ ਹੋ ਜੇ ਤਾਂ ਹਿੰਦੂ ਮੰਦਰ ਉਡਾਉਣ ਦੀ ਹੋਵੇ ਤਾਂ ਉਸਦੇ ਖਿਲਾਫ ਸਾਨੂੰ ਇਕੱਠੇ ਹੋ ਕੇ ਡਟ ਕੇ ਲੜਨਾ ਚਾਹੀਦਾ ਹੈ।
ਹੂੰ ਹੂੰ
ਮੈਂ ਫੇਰ ਅੱਜ ਉਹਨੂੰ ਇੱਕ ਲਲਕਾਰ ਵੀ ਮਾਰਦਾ, ਜੇ ਤੇਰੇ 'ਚ ਦਮ ਹੈ ਤੂੰ ਏਅਰਪੋਰਟ ਤੱਕ ਆ ਜਾ ਤਾਂ ਮੈਨੂੰ ਇਕੱਲੇ ਨੂੰ ਮਿਲ।
ਹੂੰ
ਜੇ ਤੇਰੇ 'ਚ ਇਕੱਲੇ 'ਚ ਦਮ ਹੈ ਤਾਂ ਮੈਨੂੰ ਇਕੱਲੇ ਨੂੰ ਜਦੋਂ ਮਰਜ਼ੀ ਜਿੱਥੇ ਮਰਜ਼ੀ ਮਿਲ, ਤੈਨੂੰ ਦੱਸਾਂਗੇ ਵੀ ਅਸੀਂ ਹਿੰਦੂ ਹੈ, ਅਸੀਂ ਤੇਰੀ ਰੇਲ ਬਣਾ ਦਿਆਂਗੇ।
ਹੂੰ ਹੂੰ ਪਰ ਤੁਸੀਂ ਇੱਕ ਗੱਲ ਦੇਖੋ, ਇੰਡੀਆ ਦੇ ਵਿੱਚ ਬਹੁਤ ਵੱਡੀ ਇਸ ਟਾਈਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਦੇ ਨਾਅਰੇ ਲੱਗੇ, ਕਿਉਂਕਿ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੋਈ ਅਯੋਧਿਆ ਦੇ ਵਿੱਚ, ਉੱਥੇ ਵੀ ਕਈਆਂ ਨੇ ਵਿੱਚ ਫੜੇ ਵੀ ਗਏ ਨੇ ਲੋਕ ਜਿਹੜੇ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ, ਪਰ ਸਰਕਾਰਾਂ ਐਡੀਆਂ ਮਜ਼ਬੂਤ ਨੇ, ਭਾਰਤ ਸਰਕਾਰ ਨੇ ਬੜੇ ਤਰੀਕੇ ਦੇ ਨਾਲ ਉਸ ਚੀਜ਼ ਨੂੰ ਜਿਹੜਾ ਹੈਂਡਲ ਕੀਤਾ, ਪ੍ਰਾਣ ਪ੍ਰਤਿਸ਼ਠਾ ਵੀ ਹੋਈ, ਕੋਈ ਐਸਾ ਮਾਹੌਲ ਖਰਾਬ ਨਹੀਂ ਹੋਇਆ। ਤੁਹਾਨੂੰ ਇਹ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਲੋਕ ਸਿਰਫ ਧਮਕੀਆਂ ਦੇਣ ਵਾਲੇ ਨੇ?
ਦੇਖੋ, ਇਹ ਲੋਕਾਂ ਦਾ ਕੰਮ ਹੈ ਪੰਜਾਬ ਦਾ, ਦੇਸ਼ ਦਾ ਮਾਹੌਲ ਖਰਾਬ ਕਰਨਾ।
ਹੂੰ
ਲੋਕ ਚਾਹੁੰਦੇ ਨੇ ਵੀ ਦੇਸ਼ ਦਾ ਮਾਹੌਲ ਖਰਾਬ ਹੋਵੇ, ਦੇਸ਼ ਦਾ ਮਾਹੌਲ ਖਰਾਬ ਹੋਵੇ ਤੇ ਅਸੀਂ ਖਾਲਸਾ ਰਾਜ ਲੈ ਕੇ ਆਈਏ।
ਹੂੰ
ਪਰ ਮੈਂ ਇੱਕ ਗੱਲ ਤੁਹਾਨੂੰ ਫੇਰ ਦੱਸਾਂਗਾ ਵੀ ਮੈਂ ਬਹੁਤ ਤੀਹ ਸਾਲ ਦੀ ਉਮਰ ਮੇਰੀ ਉਮਰ ਹੈ, ਪਰ ਜਿੰਨੇ ਕੁ ਜੋਗਾ ਮੈਂ ਹੈਗਾ, ਜਦੋਂ ਤੱਕ ਮੇਰੇ 'ਚ ਸਾਹ ਨੇ, ਅਸੀਂ ਖਾਲਿਸਤਾਨ ਨਹੀਂ ਬਣਨ ਦਾਂਗੇ।
ਹੂੰ
ਮਰ ਜਾਂਗੇ, ਮਿਟ ਜਾਂਗੇ, ਪਰ ਖਾਲਿਸਤਾਨ ਨਹੀਂ ਬਣਨ ਦਾਂਗੇ। ਖਾਲਿਸਤਾਨ ਮੁਰਦਾਬਾਦ ਹੈ, ਸੀ ਤੇ ਰਹੇਗਾ।
ਹੂੰ ਕੀ ਪ੍ਰੋਬਲਮ ਕੀ ਹੈ ਖਾਲਿਸਤਾਨ ਤੋਂ?
ਇਹ ਖਾਲਿਸਤਾਨ ਸਾਡੇ ਪੰਜਾਬ ਦਾ, ਸਾਡੇ ਪੰਜਾਬ ਦੇ ਵਿੱਚ ਬਹੁਤ ਮਾੜੇ ਕੰਮ ਕਰਦੇ ਨੇ, ਜਿਵੇਂ ਕਤਲ ਕਰਾਤੇ, ਸਾਡੇ ਕਈ ਹਿੰਦੂ ਲੀਡਰ ਸ਼ਹੀਦ ਕੀਤੇ ਇਹਨਾਂ ਨੇ, ਸਾਡੇ ਧਰਮ ਨੂੰ ਉਡਾਉਣ ਦੀਆਂ ਗੱਲਾਂ ਕਰਦੇ ਨੇ, ਮੰਦਰ ਮਸਜਿਦਾਂ ਉਡਾਉਣ ਦੀਆਂ ਗੱਲਾਂ ਕਰਦੇ ਨੇ।
ਹੂੰ ਹੂੰ
ਜੇ ਤੁਹਾਡੇ 'ਚ ਦਮ ਹੈ ਤਾਂ ਸਿੱਧਾ ਆ ਕੇ ਮਿਲ ਲਓ, ਫਿਰ ਤੁਹਾਨੂੰ ਦੱਸ ਦਾਂਗੇ ਮੰਦਰ ਕਿਵੇਂ ਉੱਡਦੇ ਆ।
ਹੂੰ ਹੂੰ
ਤੁਹਾਡੇ ਡੇਲੇ ਕੱਢ ਕੇ ਨਾ ਬਾਹਰ ਰੱਖ ਦਈਏ, ਤੁਹਾਨੂੰ ਦੱਸ ਦਾਂਗੇ ਗੁਰਪਤਵੰਤ ਪੰਨੂ ਜੀ ਵੀ ਅਸੀਂ ਵੀ ਇੱਕ ਤੁਹਾਡੇ ਨਾਲ ਖਹਿਣ ਨੂੰ ਤਿਆਰ ਹਾਂ, ਤੁਹਾਡੇ ਨਾਲ ਲੜਨ ਨੂੰ ਤਿਆਰ ਹਾਂ, ਜਦੋਂ ਮਰਜ਼ੀ ਜਿੱਥੇ ਮਰਜ਼ੀ ਮੇਰੇ ਨਾਲ ਲੜ ਲਈ, ਤੈਨੂੰ ਦੱਸ ਦਿਆਂਗੇ ਵੀ ਅਸੀਂ ਹਿੰਦੂ ਸ਼ੇਰ ਹਾਂ।
ਹੂੰ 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 ਅੱਛਾ, ਇੱਕ ਸਾਹਿਲ ਜੀ ਠੀਕ ਹੈ, ਪਰ ਤੁਸੀਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਜਿੰਨੇ ਵੀ ਹਿੰਦੂ ਲੀਡਰ ਨੇ ਉਹਨਾਂ ਦਾ ਸਭ ਤੋਂ ਵੱਡਾ ਇੱਕ ਪੰਜਾਬ ਦੇ ਵਿੱਚ ਗੱਲ ਉੱਠਦੀ ਹੈ ਵੀ ਇਹ ਸਿਕਿਉਰਿਟੀ ਲੈਣ ਵਾਸਤੇ, ਗਨਮੈਨ ਲੈਣ ਵਾਸਤੇ ਇਦਾਂ ਦੀਆਂ ਗੱਲਾਂ ਕਰਦੇ ਨੇ, ਭੜਕਾਊ ਭਾਸ਼ਣ ਦਿੰਦੇ ਆ, ਇਹ ਵੀ ਇਲਜ਼ਾਮ ਲੱਗਦੇ ਨੇ ਅਕਸਰ।
ਦੇਖੋ, ਇਹ ਸਰਕਾਰਾਂ ਦੀ ਗੱਲਾਂ ਨੇ। ਸਰਕਾਰ 'ਚ ਇੰਨੇ ਇੰਟੈਲੀਜੈਂਟ ਅਫਸਰ ਨੇ, ਇੰਨੇ ਸਿਆਸਤਦਾਨ ਨੇ, ਸੈਂਟਰ 'ਚ ਗ੍ਰਹਿ ਮੰਤਰੀ ਦੇਸ਼ ਦੇ ਮੋਦੀ ਜੀ, ਆਪਣਾ ਅਮਿਤ ਸ਼ਾਹ ਜੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਇੰਨਾ ਕੰਮ ਕੀਤਾ, ਪਰ ਇਹ ਗੱਲ ਤਾਂ ਕਿਤੇ ਨਾ ਕਿਤੇ ਹਿੰਦੂਆਂ ਨੂੰ ਦਬਾਉਣ ਲਈ ਗੱਲ ਕੀਤੀ ਜਾਂਦੀ ਹੈ ਵੀ ਇਹ ਗਨਮੈਨ ਸਿਕਿਉਰਿਟੀਆਂ ਪ੍ਰਾਪਤ ਲਈ ਕਰਦੇ ਨੇ।
ਹੂੰ ਹੂੰ
ਜੇ ਉਹਨਾਂ ਨੂੰ ਖਤਰਾ ਹੈ ਤਾਂ ਤਦ ਹੀ ਸਰਕਾਰ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਦੀ ਹੈ।
ਹੂੰ
ਮੈਂ ਕਹਿੰਦਾ ਵੀ ਮੇਰੇ ਨਾਲ ਜਦੋਂ ਮਰਜ਼ੀ ਜਿੱਥੇ ਮਰਜ਼ੀ ਗੁਰਪਤਵੰਤ ਪੰਨੂ ਆ ਕੇ ਮਿਲ ਲਵੇ, ਉਹਨੂੰ ਦੱਸ ਦਿਆਂਗੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਆਂਗੇ।
ਹੂੰ ਹੂੰ
ਜੇ ਤੇਰੇ 'ਚ ਦਮ ਹੈ ਤਾਂ ਮੈਨੂੰ ਆ ਕੇ ਗੁੜ ਮੰਡੀ ਪਟਿਆਲੇ ਵਿੱਚ ਜਦੋਂ ਮਰਜ਼ੀ ਮਿਲ ਲਈ।
ਹੂੰ ਅੱਛਾ, ਇਹ ਗੱਲ ਹੋ ਗਈ ਗੁਰਪਤਵੰਤ ਪੰਨੂ, ਕੱਲਾ ਉਹੀ ਨਹੀਂ, ਹੋਰ ਬਹੁਤ ਸਾਰੇ ਗੈਂਗਸਟਰ ਨੇ ਜਿਹੜੇ ਬਾਹਰੋਂ ਬੈਠੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ।
ਹਾਂਜੀ,
ਗੋਲਡੀ ਬਰਾੜ ਬੈਠਾ, ਉਹ ਵੀ ਅਕਸਰ ਉੱਥੋਂ ਜ਼ਿੰਮੇਵਾਰੀਆਂ ਲੈਂਦੇ ਨੇ ਵੀ ਅਸੀਂ ਫਲਾਣੇ ਨੂੰ ਮਾਰ ਦਾਂਗੇ, ਫਰੋਤੀਆਂ ਵੀ ਮੰਗੀਆਂ ਜਾਂਦੀਆਂ ਨੇ। ਇਕੱਲੇ ਹਿੰਦੂ ਧਰਮ ਦੀ ਗੱਲ ਕਰਦੇ ਹੋ ਜਾਂ ਪੰਜਾਬੀਅਤ ਦੀ ਗੱਲ ਕਰਦੇ ਹੋ? ਪੰਜਾਬ ਦੇ ਵਿੱਚ ਮਾਹੌਲ ਇਹੋ ਜਿਹੇ ਲੋਕਾਂ ਨੇ ਬਹੁਤ ਖਰਾਬ ਕੀਤਾ ਹੋਇਆ, ਉਹ ਹਿੰਦੂ ਨਹੀਂ ਦੇਖਦੇ, ਸਿੱਖ ਨਹੀਂ ਦੇਖਦੇ, ਕਿਸੇ ਨੂੰ ਨਹੀਂ ਦੇਖਦੇ।
ਦੇਖੋ ਮੈਂ ਆਪਣੇ ਦੇਖੋ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ ਹਾਂ ਵੀ ਭਗਵੰਤ ਮਾਨ ਸਾਹਿਬ, ਇਹ ਕੋਈ ਖੇਡ ਨਹੀਂ ਚੱਲ ਰਿਹਾ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ।
ਹੂੰ ਹੂੰ ਹੂੰ
ਨਾ ਤਾਂ ਸਾਡੇ ਕੋਈ ਸੁਰੱਖਿਆ ਦਾ ਇੰਤਜ਼ਾਮ ਹੈ, ਨਾ ਪੰਜਾਬ ਦੇ ਵਿੱਚ ਰੋਜ਼ ਦਿਨ ਬਾਏ ਦਿਨ ਕੋਈ ਨਾ ਕੋਈ ਕਤਲ ਹੋ ਰਿਹਾ, ਕੋਈ ਨਾ ਕੋਈ ਡਕੈਤੀ ਹੋ ਰਹੀ ਹੈ, ਗੋਲੀ ਚੱਲ ਰਹੀ ਹੈ, ਕਿਉਂ ਨਹੀਂ ਤੁਸੀਂ ਨੱਥ ਪਾਉਂਦੇ?
ਹੂੰ ਹੂੰ
ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦਾ, ਜੇ ਤੁਹਾਡੇ ਤੋਂ ਨਹੀਂ ਸੰਭਲਦੀ ਸਰਕਾਰ ਤਾਂ ਜਵਾਬ ਦੇ ਦਿਓ ਤੇ ਦੁਬਾਰਾ ਤੋਂ ਇਲੈਕਸ਼ਨ ਕਰਾਓ ਜਾਂ ਗਵਰਨਰ ਰਾਜ ਕਰਾਓ, ਨਾ ਸਾਡੇ ਨਾਲ ਖੇਡੋ, ਨਾ ਪੰਜਾਬ ਦਾ ਬੁਰਾ ਹਾਲ ਕਰੋ।
ਹੂੰ ਸਾਹਿਲ ਜੀ, ਸਰਕਾਰ ਤਾਂ ਆਪਣਾ ਕੰਮ ਕਰ ਰਹੀ ਹੈ। ਪਿਛਲੇ ਦਿਨਾਂ 'ਚ ਦੇਖੋ ਕਿੰਨੇ ਐਨਕਾਊਂਟਰ ਹੋਏ ਨੇ, ਜਿਹੜੇ ਇਦਾਂ ਦੇ ਲੋਕ ਨੇ, ਗੈਂਗਸਟਰ ਨੇ, ਉਹਨਾਂ ਨੂੰ ਨੱਥ ਵੀ ਪਾਈ ਹੈ। ਜੇ ਕੋਈ ਅੱਗੋਂ ਇਸ ਤਰ੍ਹਾਂ ਦਾ ਕੰਮ ਕਰਦਾ ਤਾਂ ਉਹਦੇ ਤੇ ਅਟੈਕ ਹੋ ਕੇ ਉਹਨੂੰ ਗੱਡੀ ਵੀ ਚਾੜਿਆ ਗਿਆ।
ਦੇਖੋ, ਇਹ ਤਾਂ ਸਿਰਫ ਮੈਂ ਮੰਨਦਾ ਵੀ ਸਰਕਾਰ ਆਪਣੇ ਦਿਖਾਵੇ ਲਈ ਕਰਦੀ ਹੈ ਵੀ ਸਾਡੇ ਤੇ ਇਲਜ਼ਾਮ ਨਾ ਹੋਵੇ।
ਹੂੰ
ਜੇ ਸਰਕਾਰ ਦਾ ਡੰਡਾ ਹੋਵੇ ਤਾਂ ਸਰਕਾਰ ਨੇ ਨੱਥ ਪਾਈ ਹੋਵੇ, ਕਿਸੇ ਦੀ ਕੀ ਔਕਾਤ ਹੈ, ਕੀ ਗੋਲਡੀ ਬਰਾੜ ਕਰੂਗਾ, ਕੀ ਗੁਰਪਤਵੰਤ ਪੰਨੂ ਕਰੂਗਾ, ਜੇ ਉਹਦੇ ਦੀ ਨਿਕਲ ਵੀ ਜਾਵੇ।
ਹੂੰ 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 ਹੂੰ
ਮੈਂ ਸਰਕਾਰ ਨੂੰ ਅਪੀਲ ਕਰਦਾ ਇਹਨਾਂ ਤੇ ਨੱਥ ਪਾਵੇ, ਇਹਨਾਂ ਨੂੰ ਲਿਆ ਕੇ ਅਰੈਸਟ ਪਾ ਕੇ ਇਹਨਾਂ ਦੇ ਪਰਚੇ ਦੇ ਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਹੂੰ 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 ਸਰਕਾਰਾਂ ਨੂੰ ਤੁਸੀਂ ਕਹਿੰਦੇ ਹੋ ਵੀ ਕਮਜ਼ੋਰ ਨੇ, ਸਰਕਾਰ ਪੰਜਾਬ ਦੀ ਕਮਜ਼ੋਰ ਹੈ। ਹਿੰਦੂ ਧਰਮ ਦੇ ਜਿਹੜੇ ਸਾਰੇ ਤੁਸੀਂ ਅੱਗੇ ਹੋਏ ਹੋ, ਪੈਰੋਕਾਰ ਨੇ, ਲੀਡਰ ਨੇ, ਸ਼ਿਵ ਸੈਨਾ ਵਾਲੇ ਜੁੜੇ ਹੋਏ ਨੇ, ਜੇ ਕੋਈ ਸਰਕਾਰਾਂ ਕੰਮ ਨਹੀਂ ਕਰਦੇ, ਤੁਸੀਂ ਕੀ ਯੋਜਨਾ ਬਣਾਈ ਹੈ ਵੀ ਗੁਰਪਤਵੰਤ ਪੰਨੂ ਵਰਗੇ, ਗੋਲਡੀ ਬਰਾੜ ਵਰਗੇ ਜਿਹੜੇ ਬਾਹਰ ਬੈਠ ਕੇ ਪੰਜਾਬ ਦਾ, ਪੰਜਾਬੀਅਤ ਦਾ ਮਾਹੌਲ ਖਰਾਬ ਕਰਦੇ ਨੇ, ਤਾਂ ਕਦੇ ਇਦਾਂ ਦੀ ਕੋਈ ਮੀਟਿੰਗ ਕੀਤੀ ਹੈ ਸਾਰਿਆਂ ਨੇ ਰਲ ਕੇ ਵੀ ਆਪਾਂ ਇਹ ਕਰਨਾ ਧਰਮ ਲਈ?
ਦੇਖੋ ਦੇਖੋ ਬਹੁਤ ਜਲਦੀ ਮੈਂ ਪੰਜਾਬ ਦੇ ਸਾਰੇ ਹਿੰਦੂ ਸੰਗਠਨਾਂ ਨੂੰ ਇਕੱਠਾ ਕਰਕੇ, ਜਿੰਨੇ ਸਾਡੇ ਭਾਈਚਾਰਾ ਹੈ ਹਿੰਦੂ ਦਾ ਸੰਗਠਨਾਂ ਦਾ, ਜਿੰਨੀਆਂ ਪਾਰਟੀਆਂ, ਮੈਂ ਇੱਕ ਨਵਾਂ ਇੱਕ ਗੱਲ ਕਰਨ ਜਾ ਰਿਹਾ ਵੀ ਜੇ police ਤੋਂ ਨਹੀਂ ਸੰਭਲਦੇ, ਜੇ ਇਹਨਾਂ ਤੋਂ ਗੈਂਗਸਟਰਾਂ ਤੋਂ ਗੋਲੀਆਂ ਨਹੀਂ ਵੱਜਦੀਆਂ ਸੰਭਲਦੀਆਂ ਜਾਂ ਮਾਰਨ ਤੋਂ ਨਹੀਂ ਹਟਦੇ, ਤਾਂ ਅਸੀਂ ਇਹਦਾ ਖੁਦ ਅਭਿਆਨ ਚਲਾਵਾਂਗੇ ਤੇ ਖੁਦ ਪੰਜਾਬ 'ਚ ਇਹਨਾਂ ਨੂੰ ਭਜਾਵਾਂਗੇ।
ਹੂੰ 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 ਸਾਰੇ ਹਿੰਦੂ ਲੀਡਰ ਇਕੱਠੇ ਹੋ ਕੇ ਇਹ ਗੱਲ ਕਰਦੇ ਹੋ, ਕਿਸੇ ਨਾਲ ਗੱਲਬਾਤ ਹੋਈ ਹੈ ਵੀ ਆਪਾਂ ਇਸ ਵਿਸ਼ੇ ਤੇ ਚਰਚਾ ਕਰੀਏ?
ਹਾਂਜੀ, ਦੇਖੋ, ਹਲੇ ਅਸੀਂ ਅੱਜ ਗੱਲਬਾਤ ਕਰਾਂਗੇ, ਅਸੀਂ ਆਪਣਾ ਮਤਾ ਪਾਸ ਕਰਾਂਗੇ। ਜੋ ਵੀ ਭਾਈਚਾਰਾ ਸਾਡੇ ਨਾਲ ਆ ਕੇ ਗੱਲ ਕਰਨਾ ਚਾਹੁੰਦਾ ਹੈ ਜਾਂ ਸਾਡੇ ਨਾਲ ਹਿੰਦੂਆਂ ਦੀ ਰੱਖਿਆ ਲਈ ਗੱਲ ਕਰੇਗਾ ਤਾਂ ਅਸੀਂ ਡਟ ਕੇ ਕਰਾਂਗੇ।
ਹੂੰ
ਜੇ ਨਹੀਂ ਨਾ ਵੀ ਕੋਈ ਸਾਡੇ ਨਾਲ ਹਿੰਦੂ ਸੰਗਠਨ ਚੱਲੇਗਾ, ਮੈਂ ਸਾਹਿਲ ਗੋਇਲ ਪਟਿਆਲਾ ਮੈਂ ਖੁਦ ਜਾ ਕੇ ਆਪਣੇ ਧਰਮ ਦੀ ਰੱਖਿਆ ਲਈ ਰੱਖਿਆ ਕਰੂੰਗਾ।
ਹੂੰ ਹੂੰ
ਜਿੰਨੇ ਜੋਗਾ ਮੈਂ ਹੈਗਾ ਉਹਨਾਂ ਉਹਨਾਂ ਨੂੰ ਇੱਟ ਦਾ ਜਵਾਬ ਪੱਥਰ ਨਾਲ ਦਊਂਗਾ।
ਹੂੰ ਅੱਛਾ, ਆਪਾਂ ਗੱਲ ਕਰੀਏ ਸਿਰਫ ਹਿੰਦੂਤਵ ਦੀ ਮੈਂ ਗੱਲ ਨਹੀਂ ਕਰਦਾ, ਮੈਂ ਗੱਲ ਕਰਦਾ ਪੰਜਾਬੀਅਤ ਦੀ, ਪੰਜਾਬ ਦੀ।
ਹਾਂਜੀ
ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਇਸ ਟਾਈਮ ਮਾਹੌਲ ਹੈ, ਕਿਤੇ ਨਾ ਕਿਤੇ ਨਸ਼ੇ ਵੱਲ ਵੀ ਨੌਜਵਾਨੀ ਬਹੁਤ ਜ਼ਿਆਦਾ ਹੋਈ ਹੋਈ ਹੈ, ਵਿਦੇਸ਼ਾਂ ਵੱਲ ਜਾ ਰਹੇ ਨੇ, ਤੇ ਕੀ ਕਹਿਣਾ ਚਾਹੁੰਦੇ ਵੀ ਸਾਡੀ ਨੌਜਵਾਨੀ ਕਿਵੇਂ ਬਚੂਗੀ?
ਹਾਂਜੀ ਸਾਡੀ ਨੌਜਵਾਨੀ ਤਾਂ ਤਦ ਹੀ ਬਚੂਗੀ ਵੀ ਜੇ ਪੰਜਾਬ ਦੇ ਵਿੱਚ ਨਸ਼ਾ ਬੰਦ ਹੋਵੇ, ਨਸ਼ਾ ਬੰਦ ਹੋਵੇ, ਗੈਂਗਸਟਰਵਾਦ ਬੰਦ ਹੋਵੇ, ਕਤਲ ਬੰਦ ਹੋਣ, ਲੋਕਾਂ ਨੂੰ ਰੋਜ਼ਗਾਰ ਮਿਲੇ।
ਹੂੰ
ਜੇ ਰੋਜ਼ਗਾਰ ਮਿਲੇਗਾ ਤਾਂ ਇਹ ਕੰਮ ਸਭ ਬੰਦ ਹੋ ਜਾਣਗੇ। ਜਿਨ੍ਹਾਂ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਮਿਲਦਾ, ਉਹ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਇਹ ਸਭ ਕੁਝ ਘਟਨਾ ਘਟ ਰਹੇ ਨੇ, ਵਾਪਰ ਰਹੀਆਂ ਨੇ, ਜਿਸ ਦਾ ਸਾਰਾ ਖਮਿਆਜਾ ਪੰਜਾਬ ਦੇ ਹਿੰਦੂਆਂ ਨੂੰ, ਪੰਜਾਬੀਆਂ ਨੂੰ ਭੁਗਤਣਾ ਪੈ ਰਿਹਾ ਹੈ।
ਹੂੰ ਹੂੰ ਜੀ, ਇਹਦੇ ਵਿੱਚ ਦੇਖੋ, ਫੇਰ ਮੈਂ ਵਾਰੀ-ਵਾਰੀ ਗੱਲ ਕਰਦਾ, ਪੰਜਾਬ ਦੇ ਵਿੱਚ ਐਸੇ ਸਿੱਖ ਪਰਿਵਾਰ ਵੀ ਨੇ, ਪੰਜਾਬੀ ਜਿਹੜੇ ਹੈਗੇ ਹਿੰਦੂ ਭਾਈਚਾਰੇ ਦੀ ਸਾਂਝ ਰੱਖਦੇ ਨੇ, ਹਿੰਦੂ ਸਿੱਖ ਏਕਤਾ ਸਾਰਾ ਕੁਝ ਸਾਂਝ ਰੱਖਦੇ ਆ। ਉਹਨਾਂ ਨੂੰ ਵੀ ਕਈ ਵਾਰੀ ਆਪਾਂ ਦੇਖਦੇ ਹਾਂ ਵੀ ਤੁਸੀਂ ਸੋਚਦੇ ਹੋਵੋਗੇ ਵੀ ਉਹ ਚਾਹੁੰਦੇ ਆ ਖਾਲਿਸਤਾਨ ਆਵੇ। ਮੈਨੂੰ ਲੱਗਦਾ ਬਹੁਤ ਲੋਕ ਐਸੇ ਨੇ ਜਿਹੜੇ ਕਹਿੰਦੇ ਵੀ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਅਸੀਂ ਸਿਰਫ ਏਕਾ ਪਿਆਰ ਨਾਲ ਰਹਿਣਾ ਚਾਹੁੰਦੇ ਹਾਂ।
ਦੇਖੋ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ, ਨੱਬੇ ਪਰਸੈਂਟ ਲੋਕ ਚਾਹੁੰਦੇ ਆ ਵੀ ਖਾਲਿਸਤਾਨ ਨਾ ਆਵੇ, ਕਿਉਂਕਿ ਖਾਲਿਸਤਾਨ ਦੇ ਆਉਣ ਨਾਲ ਜਿੱਥੇ ਪੰਜਾਬ ਦਾ ਮਾਹੌਲ ਖਰਾਬ ਹੋਏਗਾ ਉੱਥੇ ਕਤਲੇਆਮ ਵੀ ਹੋਣਗੇ। ਜਿਵੇਂ ਚੁਰਾਸੀ ਦੇ ਵਿੱਚ ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਵੀ ਕਿਵੇਂ ਸੰਤ ਜਰਨੈਲ ਭਿੰਡਰਾਂ ਵਾਲੇ ਨੇ ਕਿੱਦਾਂ ਮਤਲਬ ਕਿ ਆਪਣਾ ਜ਼ੁਲਮ ਨਾਲ ਸਾਰੇ ਲੋਕਾਂ ਨੂੰ ਮਾਰਿਆ, ਆਪਰੇਸ਼ਨ ਬਲੂ ਸਟਾਰ ਕੀਤਾ।
ਹੂੰ ਹੂੰ
ਮੈਂ ਇੱਕ ਚੇਤਾਵਨੀ ਕੁੱਤੇ ਨੂੰ ਗੁਰਵੰਤ ਪੰਨੂ ਨੂੰ ਦੇਣਾ ਚਾਹੁੰਦਾ ਵੀ ਜੇ ਤੇਰੇ 'ਚ ਦਮ ਹੈ, ਜੇ ਤੂੰ ਮਾਂ ਦਾ ਦੁੱਧ ਪੀਤਾ, ਤੂੰ ਪੰਜਾਬ ਆ, ਮੇਰੇ ਨਾਲ ਇਕੱਲੇ ਨਾਲ ਖਹਿ, ਫਿਰ ਤੈਨੂੰ ਤੇਰੀ ਔਕਾਤ ਦੱਸਾਂਗੇ।
ਹੂੰ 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 ਸਾਹਿਲ ਜੀ, ਤੁਸੀਂ ਕੀਤੀ ਹੈ ਚੁਰਾਸੀ ਦੇ ਅਟੈਕ ਦੀ ਗੱਲ ਕੀਤੀ ਹੈ, ਬਲੂ ਸਟਾਰ ਦੀ ਗੱਲ ਕੀਤੀ ਹੈ, ਕਾਂਗਰਸ ਸੀਗੀ ਉਸ ਟਾਈਮ ਤੇ, ਇੰਦਰਾ ਗਾਂਧੀ ਸੀ।
ਹਾਂਜੀ ਹਾਂਜੀ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਪੰਜਾਬੀ ਲੋਕ ਕਿਤੇ ਨਾ ਕਿਤੇ ਇਦਾਂ ਵੀ ਚਾਹੁੰਦੇ ਆ ਵੀ ਜਿਹੜਾ ਪੰਜਾਬੀਆਂ ਨੂੰ ਕੁੱਟਦਾ, ਲੁੱਟਦਾ, ਉਹਨੂੰ ਇਹ ਪੂਜਦੇ ਨੇ, ਉਹਦੀ ਸਰਕਾਰ ਬਣਾਉਂਦੇ ਆ? ਉਦੋਂ ਬਾਅਦ ਤਾਂ ਕਾਂਗਰਸ ਦੀ ਸਰਕਾਰ ਬਣਾਤੀ ਸੀ ਪੰਜਾਬੀਆਂ ਨੇ।
ਦੇਖੋ, ਇਹ ਤਾਂ ਪੰਜਾਬੀਆਂ ਦੀ ਮੈਂ ਸੋਚਦਾ ਬਹੁਤ ਵੱਡੀ ਮਿਸਟੇਕ ਹੈ ਕਿ ਜਿਹੜੇ ਆਪਣੇ ਤੇ ਵਿਰੋਧ ਕਰਦੇ ਨੇ ਜਾਂ ਕੋਈ ਆਪਣੇ ਤੇ ਅਤਿਆਚਾਰ ਕਰਦਾ ਹੈ, ਆਪਾਂ ਉਹਨਾਂ ਨੂੰ ਫੇਰ ਵੋਟਾਂ ਪਾ ਕੇ ਜਿਤਾਉਂਦੇ ਆ।
ਹੂੰ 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 ਹੂੰ
ਇਹ ਸਰਾਸਰ ਗਲਤ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਜਾਗਰੂਕ ਕਰਨਾ ਚਾਹੁੰਦਾ, ਜਾਗੋ, ਆਪਣੀ ਵੋਟ ਦਾ ਇਸਤੇਮਾਲ ਕਰੋ, ਜਿਹੜੀ ਤੁਸੀਂ ਵੋਟ ਪਾਉਂਦੇ ਹੋ ਉਹਦਾ ਹੱਕ ਮੰਗੋ ਤੇ ਆਤੰਕਵਾਦ ਗੈਂਗਸਟਰਾਂ ਨੂੰ ਨੱਥ ਪਵਾਓ ਤੇ ਭਜਾਓ।
ਹੂੰ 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 ਜੀ। ਅਕਸਰ ਜਦੋਂ ਸਰਕਾਰ ਬਣ ਜਾਂਦੀ ਹੈ, ਸਰਕਾਰ ਬਣਨ ਤੋਂ ਪਹਿਲਾਂ ਚਾਹੇ ਅਕਾਲੀ ਹੋਣ, ਕਾਂਗਰਸ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਬੜੇ ਬੜੀਆਂ ਗੱਲਾਂ ਕਰਦੀ ਹੈ। ਆਪੋਜੀਸ਼ਨ 'ਚ ਜਦੋਂ ਬੰਦਾ ਹੁੰਦਾ ਤਾਂ ਸਾਰੇ ਅਟੈਕ ਕਰਦਾ ਹੈ ਦੂਸਰਿਆਂ ਤੇ, ਪਰ ਜਦੋਂ ਸਰਕਾਰ ਦੇ ਵਿੱਚ ਆ ਜਾਂਦਾ ਫਿਰ ਉਹ ਸਾਰੇ ਕੰਮ ਆਪ ਕਰਦੇ ਆ। ਇਹ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਤਾਂ ਇੱਕ ਦਸਤੂਰ ਬਣਿਆ ਹੋਇਆ ਹੈ, ਜਦ ਤੱਕ ਇਲੈਕਸ਼ਨ ਨਹੀਂ ਹੁੰਦੇ ਉਦੋਂ ਤੱਕ ਤਾਂ ਸਾਰੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਅਸੀਂ ਇਹ ਕਰਾਂਗੇ, ਵਾਹ ਕਰਾਂਗੇ।
ਹੂੰ ਹੂੰ
ਜਦੋਂ ਸਰਕਾਰ ਬਣ ਜਾਂਦੀ ਹੈ ਤਾਂ ਕੋਈ ਚੇਤੇ ਵੀ ਨਹੀਂ ਰੱਖਦਾ, ਕਿਉਂਕਿ ਉਹ ਲੋਕਾਂ ਦੀ ਬੱਤੀਆਂ ਤੇ ਲੋਕਾਂ ਦੀ ਪੈਸਿਆਂ ਤੇ ਆਪਣੀ ਬੱਤੀਆਂ 'ਚ ਲੋਕਾਂ ਦਾ ਮਤਲਬ ਕਿ ਆਨੰਦ ਪ੍ਰਾਪਤ ਕਰਦੇ ਨੇ ਲੋਕਾਂ ਦੇ ਸਿਰ ਤੇ।
ਹੂੰ ਪਿਛਲੇ ਸਮੇਂ ਦੇ ਵਿੱਚ ਕਹਿੰਦੇ ਵੀਆਈਪੀ ਕਲਚਰ ਖਤਮ ਕਰਨਾ। ਵੀਆਈਪੀ ਕਲਚਰ ਕੀ ਹੁੰਦਾ? ਸਿਕਿਉਰਿਟੀ ਲੈ ਲਈ, ਲੋਕਾਂ ਨੂੰ ਆਪਣੇ ਨੇੜੇ ਨਹੀਂ ਲੱਗਣ ਦੇਣਾ, ਸਾਰਾ ਕੁਛ ਇਹ ਲੋਕ ਕਹਿੰਦੇ ਸੀ। ਪਰ ਅੱਜ ਅੱਜ ਕੀ ਹੋ ਰਿਹਾ? ਉਹਨਾਂ ਤੋਂ ਦੁੱਗਣੇ ਇਹਨਾਂ ਨੇ ਗਨਮੈਨ ਵੀ ਲੈ ਰੱਖੇ ਨੇ। ਜਦੋਂ ਕਹਿੰਦੇ ਸੀ ਮਾਨ ਸਾਹਿਬ ਵੀ ਖਤਰਾ ਕੀ ਹੈ ਲੀਡਰਾਂ ਨੂੰ, ਵੀ ਅਸੀਂ ਪੰਜਾਬ ਦੇ ਹਾਂ, ਜਿੱਤ ਕੇ ਸਾਨੂੰ ਲੋਕਾਂ ਨੇ ਚੁਣਿਆ, ਅਸੀਂ ਲੋਕਾਂ ਦੇ ਵਿੱਚ ਜਾਵਾਂਗੇ, ਸਾਨੂੰ ਖਤਰਾ ਕੀ ਹੈ? ਅੱਜ ਖਤਰਾ ਫਿਰ ਇਹ ਸਰਕਾਰ ਦੇ ਮੰਤਰੀਆਂ ਨੂੰ ਜਾਂ ਐਮਐਲਏ ਨੂੰ ਕਿੱਥੋਂ ਹੋ ਗਿਆ? ਇਹ ਕਿਉਂ ਇੰਨੀ ਨਹੀਂ ਸਿਕਿਉਰਿਟੀ ਲਈ ਫਿਰਦੇ?
ਦੇਖੋ, ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਜੇ ਉਹਨਾਂ ਨੂੰ ਖਤਰਾ ਨਹੀਂ ਹੈ ਤਾਂ ਸਿਕਿਉਰਿਟੀ ਵਿਡਰੋਲ ਕਰ ਦੇਣ।
ਹੂੰ ਹੂੰ
ਜੇ ਉਹਨਾਂ ਨੂੰ ਲੱਗਦਾ ਹੈ ਕਿ ਵੀਆਈਪੀ ਕਲਚਰ ਖਤਮ ਕਰਨਾ ਤਾਂ ਸਭ ਤੋਂ ਪਹਿਲਾਂ ਆਪਣੀ ਸਿਕਿਉਰਿਟੀ ਵਿਡਰੋਲ ਕਰਕੇ ਵੀਆਈਪੀ ਕਲਚਰ ਖਤਮ ਕਰਨ ਦਾ ਆਪਣੇ ਤੋਂ ਸਟਾਰਟਿੰਗ ਕਰਨ। ਕਿਉਂ ਨਹੀਂ ਕਰਦੇ? ਕਿਉਂ ਉਹਨਾਂ ਨੇ ਆਪਣੇ ਘਰ ਵਾਲੀ ਨੂੰ ਇੰਨੇ ਇੰਨੇ ਗਨਮੈਨ ਦੇ ਰੱਖੇ ਨੇ? ਕਿਉਂ ਮੰਤਰੀਆਂ ਦੇ ਅੱਗੇ ਪਾਇਲਟ ਜਿਪਸੀਆਂ ਦੇ ਰੱਖੀਆਂ? ਗੱਲਾਂ ਕਰਦੇ ਸੀਗੇ ਵੀ ਅਸੀਂ ਪੰਜਾਬ 'ਚ ਵੀਆਈਪੀ ਕਲਚਰ ਖਤਮ ਕਰਾਂਗੇ।
ਹੂੰ
ਹਾਲੇ ਤੱਕ ਤਾਂ ਮੈਨੂੰ ਲੱਗਦਾ ਵੀ ਵੀਆਈਪੀ ਕਲਚਰ ਕਲਚਰ ਖਤਮ ਕਰਨ ਦੀ ਥਾਂ ਉਲਟਾ ਦੁੱਗਣਾ ਵਧਾਤਾ ਇਹਨਾਂ ਨੇ।
ਹੂੰ ਸਾਹਿਲ ਜੀ, ਲੱਗਦਾ ਨਹੀਂ ਵੀ ਆਮ ਆਦਮੀ ਪਾਰਟੀ ਆਉਣ ਤੋਂ ਪਹਿਲਾਂ ਆਪਾਂ ਕਹਿੰਦੇ ਸੀ ਵੀ ਜਿਹੜੇ ਲੀਡਰ ਹੈ, ਚਾਹੇ ਅਕਾਲੀ ਹੋਣ, ਕਾਂਗਰਸ ਦੇ ਹੋਣ, ਉਹਨਾਂ ਨੂੰ ਮਿਲਣਾ ਬੜਾ ਮੁਸ਼ਕਲ ਹੈ, ਵੀ ਜਿੱਤ ਤੋਂ ਬਾਅਦ ਲੋਕ ਉਹਨਾਂ ਦੇ ਮਗਰ ਮਗਰ ਫਿਰਦੇ ਆ। ਅੱਜ ਉਹੀ ਕੁਝ ਹੋ ਰਿਹਾ। ਸਾਨੂੰ ਇਹ ਸੀ ਵੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਊਗੀ, ਲੀਡਰ ਨੇ, ਐਮਐਲਏ ਨੇ ਜਿਹੜੇ ਲੋਕਾਂ ਦੇ ਵਿੱਚ ਵਿਚਰਨਗੇ। ਮਾਨ ਸਾਹਿਬ ਨੇ ਕਿਹਾ ਸੀ ਸਰਕਾਰ ਵਾਲੀ ਪਿੰਡਾਂ 'ਚੋਂ ਚੱਲੂਗੀ, ਪਰ ਅੱਜ ਮੈਨੂੰ ਲੱਗਦਾ ਫਿਰ ਉਹਨਾਂ ਨੂੰ ਮਿਲਣਾ ਉਸ ਤੋਂ ਵੀ ਔਖਾ ਹੋ ਗਿਆ।
ਦੇਖੋ, ਇਹ ਤਾਂ ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਤੁਸੀਂ ਪਬਲਿਕ ਦੇ ਵਿੱਚ ਜਾਓ ਤਾਂ ਤੁਹਾਨੂੰ ਦੁਨੀਆ 'ਚ ਅਖਬਾਰਾਂ 'ਚ ਰੋਜ਼ ਧਰਨੇ ਮੁਜ਼ਾਹਰੇ ਹੋ ਰਹੇ ਨੇ, ਰੋਜ਼ ਕੁਛ ਨਾ ਕੁਛ ਕੋਈ ਆਪ ਬੀਤੀਆਂ ਬੀਤ ਰਹੀਆਂ ਨੇ। ਜੇ ਇਹਨਾਂ ਨੂੰ ਮਿਲਣਾ ਆਸਾਨ ਹੁੰਦਾ ਤਾਂ ਧਰਨੇ ਪ੍ਰਦਰਸ਼ਨ ਹੋਣ ਹੀ ਨਾ, ਲੋਕੀ ਤੰਗ ਹੋਣ ਹੀ ਨਾ।
ਹੂੰ ਹੂੰ
ਇਹ ਨਾ ਲੋਕਾਂ ਨੂੰ ਮਿਲਦੇ ਨੇ, ਨਾ ਕੰਮ ਕਰਦੇ ਨੇ, ਉਲਟਾ ਉਹਨਾਂ ਨੂੰ ਬਲੈਕਮੇਲ ਕਰ ਰਹੇ ਨੇ,
ਹੂੰ ਲੋਕਾਂ ਨੂੰ ਬਲੈਕਮੇਲ ਕਰ ਰਹੇ ਨੇ।
ਹਾਂਜੀ, ਝੂਠ ਬੋਲ ਕੇ।
ਅੱਛਾ, ਝੂਠ ਬੋਲ ਕੇ। ਅੱਛਾ ਸਾਹਿਲ ਜੀ, ਮੈਂ ਇਹ ਚਾਹੁੰਦਾ ਹੁਣ ਆਖਰ 'ਚ ਕੀ ਕਹਿਣਾ ਚਾਹੁੰਦੇ ਹੋ ਪੰਜਾਬੀਆਂ ਨੂੰ, ਸਮਾਜ ਨੂੰ, ਹਿੰਦੂ ਜਿਹੜੇ ਵੀਰ ਨੇ ਕੀ ਕਹਿਣਾ ਵੀ ਕਿਸ ਤਰ੍ਹਾਂ ਆਪਾਂ ਏਕਾ ਕਰਕੇ ਕਿਸ ਤਰ੍ਹਾਂ ਜਿਹੜੇ ਸਾਡੇ ਸਾਡੇ ਤੇ ਜ਼ੁਲਮ ਕਰਨ ਦੀ ਗੱਲ ਕਰਦੇ ਨੇ, ਬਾਹਰ ਬੈਠੇ ਕਹਿੰਦੇ ਅਸੀਂ ਖਾਲਿਸਤਾਨ ਦੇ ਹਮਾਇਤੀ ਹਾਂ, ਕਿਸ ਤਰ੍ਹਾਂ ਉਹਨਾਂ ਦਾ ਵਿਰੋਧ ਕਰ ਸਕਦੇ ਹਾਂ, ਕਿਸ ਤਰ੍ਹਾਂ ਲੜ ਸਕਦੇ ਹਾਂ?
ਦੇਖੋ ਦੇਖੋ ਮੈਂ ਪੰਜਾਬ ਦੇ ਸਾਰੇ ਪੰਜਾਬੀਆਂ ਨੂੰ, ਹਿੰਦੂਆਂ ਨੂੰ, ਜਿੰਨੇ ਵੀ ਸਾਡੇ ਭਰਾ ਨੇ, ਭੈਣਾਂ ਨੇ, ਮੈਂ ਉਹਨਾਂ ਨੂੰ ਜਾਗਰੂਕ ਕਰਨਾ ਚਾਹੁੰਦਾ। ਜਿਹੜੀ ਆਪਾਂ ਵੋਟ ਇੱਕ ਵਿਸ਼ਵਾਸ ਦੇ ਨਾਲ ਭਗਵੰਤ ਮਾਨ ਨੂੰ ਪਾਈ ਸੀ ਕਿ ਪੰਜਾਬ ਦਾ ਮਾਹੌਲ ਖਰਾਬ ਹੋਣ ਤੋਂ ਬਚੂਗਾ, ਕਤਲ ਹੋਣ ਤੋਂ ਬਚਣਗੇ, ਚੋਰੀਆਂ ਬਚਣਗੀਆਂ, ਨਸ਼ਾ ਬਚੂਗਾ, ਵੀ ਆਪਾਂ ਆਪਣੀ ਇੱਕ ਇੱਕ ਵੋਟ ਦਾ ਇਸਤੇਮਾਲ ਕੀਤਾ ਹੋਏ ਦਾ ਹਿਸਾਬ ਮੰਗੀਏ ਤੇ ਇਹਨਾਂ ਨੂੰ ਭਜਾਈਏ ਤੇ ਇਹਨਾਂ ਨੂੰ ਯਾਦ ਕਰਾਈਏ ਵੀ ਭਗਵੰਤ ਮਾਨ ਸਾਹਿਬ, ਇਹ ਪੰਜਾਬ ਹੈ, ਕੋਈ ਪਾਕਿਸਤਾਨ ਨਹੀਂ ਹੈਗਾ।
ਹੂੰ ਹੂੰ
ਅਸੀਂ ਤੁਹਾਡੀ ਨਹੀਂ ਚੱਲਣ ਦਿਆਂਗੇ, ਤੁਹਾਨੂੰ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ। ਅਸੀਂ ਅੱਜ ਵਚਨ ਕਰਦੇ ਹਾਂ, ਅਸੀਂ ਪੰਜਾਬ ਦੇ ਸੇਵਕ ਹਾਂ। ਜੇ ਪੰਜਾਬ ਤੇ ਕੋਈ ਵੀ ਗੱਲ ਆਂਦੀ ਹੈ ਤਾਂ ਸਭ ਤੋਂ ਪਹਿਲਾਂ ਮੈਂ ਆਪਣੀ ਗਰਦਨ ਤਰਵਾਉਂਗਾ, ਜਿਹਦੀ ਜ਼ਿੰਮੇਵਾਰੀ ਮੇਰੀ ਆਪਦੀ ਹੋਏਗੀ। ਅਸੀਂ ਪੰਜਾਬ 'ਚ ਗੈਂਗਸਟਰ ਤੇ ਅੱਤਵਾਦੀਆਂ ਨੂੰ ਨਹੀਂ ਚੱਲਣ ਦਿਆਂਗੇ। ਅੱਤਵਾਦੀ ਕੁੱਤੇ ਮੁਰਦਾਬਾਦ ਸੀ, ਹੈ ਤੇ रहेंगे, ਖਾਲਿਸਤਾਨ ਮੁਰਦਾਬਾਦ।
ਹੂੰ ਸਾਹਿਲ ਜੀ, ਗੱਲਬਾਤ ਕਰਨ ਲਈ ਸ਼ੁਕਰੀਆ।
ਧੰਨਵਾਦ ਜੀ।
ਤੁਸੀਂ ਦੇਖਿਆ ਨੌਜਵਾਨ ਹਿੰਦੂ ਨੇਤਾ ਸਾਡੇ ਨਾਲ ਸਾਹਿਲ ਗੋਇਲ ਗੱਲਬਾਤ ਕਰ ਰਹੇ ਸੀ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਹੈ ਕੋਈ ਵਿਪਤਾ ਪੰਜਾਬ ਤੇ ਆਉਂਦੀ ਹੈ ਜਾਂ ਸਾਡੇ ਧਰਮ ਤੇ ਆਉਂਦੀ ਹੈ, ਅਸੀਂ ਸਭ ਤੋਂ ਅੱਗੇ ਹੋ ਕੇ ਆਪਣਾ ਬਲੀਦਾਨ ਦੇਵਾਂਗੇ। ਇਹਨਾਂ ਨੂੰ ਇਹ ਵੀ ਗੱਲਬਾਤ ਕੀਤੀ ਹੈ ਵੀ ਜਿੰਨੇ ਵੀ ਹਿੰਦੂ ਸੰਗਠਨ ਨੇ ਕੀ ਅੱਗੇ ਸਟ੍ਰੈਟਜੀ ਬਣਾ ਰਹੇ ਨੇ, ਕਿਸ ਤਰ੍ਹਾਂ ਇਕੱਠੇ ਹੋ ਕੇ ਜੇ ਕੋਈ ਖਾਲਿਸਤਾਨ ਦੀ ਗੱਲ ਕਰਦਾ ਹੈ ਜਾਂ ਪੰਜਾਬ ਦੇ ਖਿਲਾਫ ਚੱਲਣ ਦੀ ਗੱਲ ਕਰਦਾ ਹੈ, ਉਹਨਾਂ ਤੇ ਵੀ ਇਹਨਾਂ ਨੇ ਜ਼ਿਕਰ ਕੀਤਾ ਵੀ ਜਲਦੀ ਅਸੀਂ ਇੱਕ ਮੀਟਿੰਗ ਬੁਲਾ ਕੇ ਸਰਬ ਹਿੰਦੂ ਜਿਹੜੇ ਧਰਮ ਨੇ ਇਕੱਠੇ ਹੋ ਕੇ ਅਸੀਂ ਆਪਣੀ ਨਵੀਂ ਸਟ੍ਰੈਟਜੀ ਬਣਾਵਾਂਗੇ ਤੇ ਸਰਕਾਰ ਦੀਆਂ ਪਾਲਿਸੀਆਂ ਦੇ ਖਿਲਾਫ ਵੀ ਇਹਨਾਂ ਨੇ ਭੜਾਸ ਕੱਢੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਇੱਕ ਵਾਰ ਇਹਨਾਂ ਨਾਲ ਗੱਲਬਾਤ ਕਰਾਂਗੇ, ਉਦੋਂ ਤੱਕ ਦਿਓ ਆਗਿਆ, ਸਤਿ ਸ਼੍ਰੀ ਅਕਾਲ।
ਗੁਰਪਤਵੰਤ ਪੰਨੂ ਹੈ।